ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 28 ਜਨਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਜ਼ਮੀਨੀ ਪੱਧਰ ਤੇ ਕਾਫੀ ਖੇਤਰਾਂ ਦੇ ਵਿੱਚ ਧੁੰਦ ਦੇਖਣ ਨੂੰ ਮਿਲ ਰਹੀ ਹੈ, ਪਰ ਇਹ ਧੁੰਦ ਬਹੁਤਾ ਸਮਾਂ ਨਹੀਂ ਰਹਿੰਦੀ। ਜਦੋਂ ਮੌਸਮ ਧੁੱਪ ਨਿਕਲਦੀ ਹੈ ਤਾਂ ਉਦੋਂ ਨਾਲ ਦੀ ਨਾਲ ਉੱਡ ਜਾਂਦੀ ਹੈ। ਕੋਹਰਾ ਅੱਜ ਵੀ ਪੰਜਾਬ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਵੱਡੀ ਪੱਧਰ ਤੇ ਪਿਆ ਹੈ ਤੇ ਕੱਲ੍ਹ ਵਾਂਗੂ ਅੱਜ ਵੀ ਉਮੀਦ ਹੈ ਕਿ ਇੱਕ ਅੱਧੇ ਖੇਤਰ ਦਾ ਟੈਂਪਰੇਚਰ ਜ਼ਰੂਰ 0 ਜਾਂ 1 ਡਿਗਰੀ ਦੇ ਆਸ-ਪਾਸ ਸਵੇਰ ਵੇਲੇ ਦਰਜ ਕੀਤਾ ਜਾਵੇਗਾ। ਦੁਪਹਿਰੇ ਨਿੱਘ ਮਹਿਸੂਸ ਹੁੰਦਾ ਹੈ, ਧੁੱਪ ਲਗਾਤਾਰ ਨਿਕਲ ਰਹੀ ਹੈ ਤੇ ਮੌਸਮ ਸਾਫ਼ ਬਣਿਆ ਹੋਇਆ ਹੈ। ਅੱਜ ਵੀ ਉਸੇ ਤਰ੍ਹਾਂ ਦਾ ਹੀ ਰਹੇਗਾ, ਹਵਾ ਦੇ ਵਿੱਚ ਰਵਾਨਗੀ ਰਹੇਗੀ, ਪਰ ਬਾਅਦ ਦੁਪਹਿਰ ਜਾਂ ਸ਼ਾਮ ਵੇਲੇ ਥੋੜ੍ਹੀ ਜਿਹੀ ਹਵਾ ਦੇ ਵਿੱਚ ਬਦਲਾਵ ਹੋਵੇਗਾ, ਕਿਉਂਕਿ ਪਹਾੜਾਂ ਦੇ ਉੱਪਰੋਂ ਦੀ ਇੱਕ ਸਿਸਟਮ ਗੁਜ਼ਰ ਰਿਹਾ ਹੈ ਜਿਸ ਦਾ ਅਸਰ 29 ਤੇ 30 ਨੂੰ ਹੋਵੇਗਾ। ਉਹਨਾਂ ਖੇਤਰਾਂ ਦੇ ਵਿੱਚ ਮੀਂਹ ਤੇ ਬਰਫ਼ਬਾਰੀ ਦਾ ਦੌਰ ਦੇਖਿਆ ਜਾਵੇਗਾ। ਪੰਜਾਬ ਦੇ ਵਿੱਚ ਹਲਕੀ ਫੁਲਕੀ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ, ਬਾਕੀ ਖੇਤਰਾਂ ਦੇ ਵਿੱਚ ਬਹੁਤਾ ਅਸਰ ਹੁੰਦਾ ਹੋਇਆ ਇਹਨਾਂ ਦਾ ਦਿਖਾਈ ਨਹੀਂ ਦੇਵੇਗਾ। ਦੂਸਰੀ ਤਰਫ ਪੰਜਾਬ ਵਿੱਚ ਮੀਂਹਾਂ ਦੀ ਗੱਲ ਕਰੀਏ ਤਾਂ 30 ਤੇ 1 ਤਰੀਕ ਦੇ ਆਸ-ਪਾਸ ਮਾਝਾ, ਦੁਆਬਾ ਤੇ ਪੁਆਧ ਖੇਤਰ ਦੇ ਵਿੱਚ ਮੀਂਹ ਦੀ ਉਮੀਦ ਬਣੀ ਹੋਈ ਹੈ। ਹਲਕੇ ਤੋਂ ਦਰਮਿਆਨੇ ਛਰਾਟੇ ਇਹਨਾਂ ਦਿਨਾਂ ਦੇ ਵਿੱਚ ਪੈ ਸਕਦੇ ਨੇ।